ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ, ਕਿਉਂਕਿ ਮਾਡਲ ਨਵਾਂ ਜੀ, ਟਾਇਰ ਬਿਲਕੁਲ ਘਾਸੇ ਪਿਆ। 91 ਮਾਡਲ ਹੈ ਜੀ, 1,45,000 ਰੁਪਈਆ ਡਿਮਾਂਡ ਹੈ ਜੀ। 2001 ਮਾਡਲ ਆ ਗਿਆ ਜੀ, ਉਸ ਦੇ ਨਾਲ 855, ਪੰਜਾਬ ਨੰਬਰ ਹੈ PB 36। ਟਾਇਰਾਂ ਦੀ ਕੰਡੀਸ਼ਨ ਜਿਹੜੀ 55 ਕੁ ਪੈਸੇ ਕਹਿ ਸਕਦੇ ਹਾਂ। 2,65,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਈ 50 50 ਡੀ ਜੌਂਡੀਅਰ ਵਾਲਿਆਂ ਦੇ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਪੰਜਾਬ ਨੰਬਰ ਆ PB 03, Bathinda number ਹੈ ਜੀ। 2017 ਮਾਡਲ ਆ, 5,10,000 ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਸਵਰਾਜ ਵਾਲਿਆਂ ਦਾ 724 XM। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦਾ ਵੀ ਬਿਲਕੁਲ ਸਾਫ਼ ਹੈ ਟਰੈਕਟਰ, ਬਿਲਕੁਲ ਨਵੇਂ ਟਾਇਰ ਆ। 2011 ਮਾਡਲ ਆ, 2,65,000 ਰੁਪਈਆ ਡਿਮਾਂਡ ਆ। ਬਰਾੜ ਬਾਈ ਤੇ ਆਉਣਾ। ਹਾਂਜੀ, ਹਾਂ ਬਿਲਕੁਲ ਆਊਗੀ, ਤੁਹਾਡੀ ਵੀ ਵਿੱਚ ਫੋਟੋ ਆਊਗੀ। ਹਾਂ ਪਾ ਦਿੰਦਾ ਜੀ, ਮੈਂ ਗੇੜਾ ਕੱਢ ਕੇ ਆਈ ਹੋਣਾ ਜੀ। ਉਸ ਦੇ ਨਾਲ ਆ ਗਿਆ ਫਾਰਮ 60, 2009 ਮਾਡਲ ਆ, 3,15,000 ਰੁਪਈਆ ਡਿਮਾਂਡ ਹੈ। ਟਾਇਰ ਬਿਲਕੁਲ ਨਵੇਂ ਆ ਜੀ, 13 ਦੇ ਟਾਇਰਾਂ 'ਚ ਜੀ। 2009 ਮਾਡਲ ਦੀ ਡਿਮਾਂਡ 3.15 ਜੀ। ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ 2007 ਮਾਡਲ, 3,10,000 ਰੁਪਈਆ ਡਿਮਾਂਡ ਹੈ ਜੀ। PB 71, ਟਾਇਰਾਂ ਦਾ ਬਿਲਕੁਲ ਸਾਫ਼ ਹੈ ਟਰੈਕਟਰ ਤੇ ਰੰਗ ਰੋਗਨ ਦਾ ਵੀ ਸਾਫ਼ ਆ। 2007 ਦੀ ਡਿਮਾਂਡ 3.10 ਹੈ ਜੀ। ਉਹਦੇ ਨਾਲ ਆ ਗਿਆ 750 ਸੋਨਾਲੀਕਾ, ਰੰਗ ਰੋਗਨ ਦਾ ਟਰੈਕਟਰ ਇਹ ਵੀ ਬਿਲਕੁਲ ਸਾਫ਼ ਹੈ ਜੀ। ਟਾਇਰ ਜੋ ਬੈਕ ਸਾਈਡ ਦੇ ਕਾਸੇ ਪਏ ਹੋਏ। 2014 ਮਾਡਲ ਆ, 4,35,000 ਰੁਪਏ ਡਿਮਾਂਡ ਹੈ। ਦੇ ਨਾਲ ਆ ਗਿਆ ਮਹਿੰਦਰਾ 265, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਬੈਕ ਸਾਈਡ ਦੇ ਟਾਇਰ ਆ ਜੋ ਬਿਲਕੁਲ ਸਾਫ਼ ਹੈ ਜੀ। ਮਾਡਲ ਇਹ ਟਰੈਕਟਰ ਹੈਗਾ ਜੀ 99, 1,65,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ 241 MC, 96 model, 1,28,000 ਰੁਪਈਆ ਡਿਮਾਂਡ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ, ਟਾਇਰ ਕਾਸੇ ਪਏ ਹੋਏ ਆ। ਪੰਜਾਬ ਨੰਬਰ ਹੈ ਜੀ, ਬਠਿੰਡਾ PB 03। ਉਹਦੇ ਨਾਲ ਆ ਗਿਆ ਜੀ 605 ਅਰਜਨ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, 16 ਦੇ ਟਾਇਰਾਂ 'ਚ ਹੈ ਜੀ। 2009 ਮਾਡਲ ਹੈ ਜੀ, 3,50,000 ਰੁਪਈਆ ਡਿਮਾਂਡ, ਪੰਜਾਬ ਨੰਬਰ ਹੈ ਜੀ, PB 010। ਤੁਹਾਡਾ ਬਾਈ ਟਰੈਕਟਰ, ਤੁਹਾਡਾ ਹੀ ਹੈ ਟਰੈਕਟਰ? ਮੋਬਾਈਲ ਨੰਬਰ ਦੱਸੋ ਜੀ ਆਪਣਾ।
9576 03140।
95176 03140। ਕਿਹੜਾ ਪਿੰਡ ਬਾਈ ਦਾ?
ਮੱਲਣ।
ਮੱਲਣੀ, ਜ਼ਿਲ੍ਹਾ ਮੁਕਤਸਰ ਹੀ। ਠੀਕ ਹੈ ਜੀ। ਲਓ ਵੀ ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆਵੇ, 2009 ਮਾਡਲ, 3,50,000 ਰੁਪਏ ਡਿਮਾਂਡ ਆ। ਬਾਈ ਜੀ ਦਾ ਨੰਬਰ ਆਪਾਂ ਬੋਲਤਾ, ਤੁਸੀਂ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਈ 5204, 2007 ਮਾਡਲ, 3,45,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਹੈ PB 55। Tyre ਬਿਲਕੁਲ ਨਵੇਂ ਆ ਜੀ, 13 ਦੇ ਟਾਇਰਾਂ 'ਚ ਹੈ ਜੀ, 13 ਦੇ ਟਾਇਰਾਂ 'ਚ ਜੀ। ਤੁਸੀਂ ਦੇਖ ਸਕਦੇ ਹੋ ਟਰੈਕਟਰ। 2007 ਮਾਡਲ ਦੀ ਡਿਮਾਂਡ 3,4500 ਰੁਪਏ ਜੀ। ਪ੍ਰੈਸ਼ਰ ਕੀਤਾ ਹੋਇਆ ਟਰੈਕਟਰ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ।
ਉਸ ਦੇ ਨਾਲ ਆ ਗਿਆ 730 ਸੋਨਾਲੀਕਾ 2010 ਮਾਡਲ, 1,85,000 ਰੁਪਏ ਡਿਮਾਂਡ ਆ। ਸ਼ੋਅ ਮੇਰੀ ਨਾਲ ਪਤਾ ਨਹੀਂ ਹੈ ਜਾਂ ਨਹੀਂ, ਮਾਲਕ ਨਹੀਂ ਮਿਲੇ ਆਪਾਂ ਨੂੰ, ਜੇ ਮਿਲੇ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ। ਟਾਇਰ ਤੇ ਘਸ ਸਕਦੇ ਆ। ਡਿਮਾਂਡ 2010 ਦੀ 185 ਤੁਹਾਨੂੰ ਦੱਸ ਦਿੱਤਾ ਜੀ। ਉਸ ਦੇ ਨਾਲ ਆ ਗਿਆ ਜੀ 2005 ਮਾਡਲ, 2,25,000 ਰੁਪਏ ਡਿਮਾਂਡ ਆ। ਫਾਰਮ 35 ਹੈ ਜੀ, 13 ਦੇ ਟਾਇਰਾਂ 'ਚ ਜੀ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ। ਉਹਦੇ ਨਾਲ ਆ ਗਈ ਆਇਸ਼ਰ, ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬੈਕ ਸਾਈਡ ਦਾ ਬਿਲਕੁਲ ਸਾਫ਼ ਹੈ। 2015 ਮਾਡਲ ਦਾ, 2,30,000 ਰੁਪਇਆ ਡਿਮਾਂਡ ਹੈ। ਅੰਕਲ ਕਿਹੜੇ ਤੋਂ ਨੰਬਰ ਪਾਉਣਾ ਜੀ ਆਪਣਾ? ਆਇਓ ਜੀ ਸਾਹਮਣੇ, ਫਿਰ ਦੱਸੀ ਚਲੋ ਟਰੈਕਟਰਾਂ ਬਾਰੇ।
18 ਮਾਡਲ ਟਰੈਕਟਰ
ਇਹ ਚ ਬੋਲਣਾ ਜੀ ਤੁਸੀਂ। ਆ ਲਓ ਜੀ, ਤੁਸੀਂ ਬੋਲਣਾ ਸਾਰਾ ਕੁਝ, ਤੁਸੀਂ ਦੱਸਣਾ ਟਰੈਕਟਰ ਬਾਰੇ।
17 ਮਾਡਲ ਟਰੈਕਟਰ ਹੈ ਬਾਈ ਇਹ।
ਹਾਂਜੀ, ਡਿਮਾਂਡ ਕੀ ਹੈ ਜੀ ਇਹਦੀ?
ਡਿਮਾਂਡ ਹੈਗੀ ਬਾਈ ਇਹਦੀ 530।
530
5,30,000 ਵਾਲੋ ਜੀ।
ਹਾਂ, ਆਪਣੀਆਂ ਕੋਲ ਰੱਖ ਲਓ,
ਕਿਹਦੀ ਹੈ?
ਤੇ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਤੁਸੀਂ ਦੇਖ
ਫੋਟੋ ਦਾ ਦਿਖਾ ਲਓ ਜੀ ਫੜ ਕੇ।
ਕੋਈ ਰੱਖ ਲਓ ਤਾਂ ਵੱਡਾ ਭਾਈ ਹੈ ਸਾਡਾ।
ਸਕਦੇ ਹੋ। ਤੇ ਟਾਇਰਾਂ ਦੀ ਕੰਡੀਸ਼ਨ ਵੀ ਦੱਸੋ ਜੀ ਇਹਦੀ।
ਟਾਇਰ ਨਾਲ ਦੇ ਸਾਰਾ ਕੁਝ
ਟਾਇਰ ਤੁਹਾਡੇ ਸਾਹਮਣੇ ਆ ਗਏ ਨਾ ਹੁਣ ਦੇਖ ਲਓ।
ਬਿਲਕੁਲ ਨਾਲ ਦੇ ਜੀ।
ਹਾਂ, ਨਾਲ ਦੇ।
ਕਿੰਨੇ ਕੀ ਸਾਈਜ਼ ਚ? 16 ਦੇ ਜੀ?
ਹਾਂ, 16 ਦੇ।
16 ਦੇ। ਤੇ ਕੋਈ ਮਾਨਤਾਨ ਜੀ ਇਹ ਚ?
ਮਾਨਤਾਨ ਕਰ ਦਿਆਂਗੇ ਆਪਾਂ, ਦੇ ਦਿਆਂਗੇ 15 ਦਾ।
ਯਾਨੀ ਕਿ 5 30 15,000 ਰੁਪਏ ਮਾਨਤਾਨ ਕਰ ਦਿਓ।
ਇਹ ਛੋਟਾ ਬੈਗ ਸਿੱਧਾ ਹੀ
ਛੋਟੇ ਖਾਤਰ ਹੈ।
ਹਾਂਜੀ, ਆਪਣਾ ਮੋਬਾਈਲ ਨੰਬਰ ਦੱਸੋ ਜੀ।
15 ਘੱਟ ਜਾਂਦਾ।
75891 69246।
75891 61246 69246।
69246। 69246।
ਆ ਜਾਓ ਜੀ, ਅਗਲਾ ਟਰੈਕਟਰ ਬਾਰੇ ਵੀ ਦੱਸ ਦਿਓ।
ਕਾਕਾ ਕਮਾਲੂ ਵਾਲਾ।
ਕਮਾਲੂ ਵਾਲਾ ਜੀ। ਉਹਦੇ ਨਾਲ ਆ ਗਈ ਸੋਨਾਲੀਕਾ ਜੀ। ਇਹ ਕਿੰਨਾ ਮਾਡਲ ਹੈ ਜੀ?
ਪੰਜਾਬ ਬਠਿੰਡਾ ਨੰਬਰ ਤੇ ਕਾਪੀ 19 ਦੀ ਬਣੀ ਹੈ, 18
20 ਹੈ ਜੀ।
20 ਹਾਂ,
3 ਸਪੀਡ ਹੈ ਜੀ।
3 ਸਪੀਡ।
ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗੀ ਜੀ 595।
595।
ਹਾਂ,
ਟਾਇਰਾਂ ਦੀ ਕੰਡੀਸ਼ਨ ਆ ਵੀ ਬਿਲਕੁਲ ਸਾਫ਼, 14 ਦੇ ਟਾਇਰਾਂ ਚਾਹੀਦਾ ਟਰੈਕਟਰ। ਤੇ ਕੀ ਮਾਨਤਾਨ ਕਰ ਦੋਗੇ ਤੇ?
85 ਦੇ ਦੇ ਜੀ।
ਯਾਨੀ ਕਿ 85 ਦਾ ਕਰ ਦੇਣਾ। ਇਹ ਤੇ 10,000 ਹੀ, ਇਹ ਤੇ ਘੱਟ ਕਾ ਤੋਂ ਜੀ?
ਹਾਂ, ਨਹੀਂ ਨਹੀਂ, 10,000 ਥੋੜਾ ਦੇ, ਚੱਲ ਦੋ ਹੋਰ ਘਟਾ ਦੇ ਫਿਰ, ਬਾਈ ਨੇ ਕਹਿਤਾ ਪੱਕੇ ਵਾਲੇ ਨੇ,
ਦੋ ਹੋਰ ਮੈਂ ਛੱਡ ਦੂੰਗਾ।
ਠੀਕ ਹੈ ਜੀ, ਠੀਕ ਹੈ।
ਪੱਕੇ ਵਾਲੇ ਬਾਈ ਨੇ ਕਹਿਤਾ।
ਅਗਲਾ ਟਰੈਕਟਰ ਵੀ ਤੁਹਾਡਾ ਜੀ?
ਨਹੀਂ, ਉਹ ਦੂਜਾ ਹੋਰ ਹੈ ਬਾਈ ਦਾ ਕਿਸੇ ਦਾ।
ਚਲੋ ਜੀ, ਇਹ ਦੋ ਟਰੈਕਟਰ ਆ ਜੀ।
ਮੈਂ ਤਾਂ ਸਾਰਿਆਂ ਕੀ ਗੱਲ
ਤੇ ਆ ਬਾਈ ਪੱਕੇ ਵਾਲੇ ਦੇ ਉਹ ਵੀਡੀਓ ਪਾ ਦੇ।
ਪਾ ਦਿੰਦਾ ਮੈਂ, ਅਗਲੇ ਦੋ ਟਰੈਕਟਰ ਪਾ ਦਿੰਦਾ। ਲਓ ਜੀ, ਇਹ ਦੋ ਟਰੈਕਟਰ ਦਿਖਾਈ ਸੀ ਤੁਹਾਨੂੰ, 3 ਸਪੀਡ ਸੀ, ਇੱਕ 5305 ਤੇ ਇਹ ਮਾਨਤਾਨ ਤੁਹਾਨੂੰ ਦੱਸ ਹੀ ਦਿੱਤਾ ਵੀ ਅੰਕਲ ਤੁਹਾਡਾ ਕਰ ਦੇਣਗੇ। ਚਲੋ ਫੋਨ ਲਾ ਲਿਓ, ਹੋਰ ਵੀ ਕਰ ਦੇਣਗੇ ਮਾਨਤਾਨ। ਉਸ ਦੇ ਨਾਲ ਆ ਗਿਆ ਜੀ ਫਾਰਮ 45, 2012 ਮਾਡਲ ਆ ਜੀ, 3,95,000 ਰੁਪਈਆ ਡਿਮਾਂਡ ਆ। ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ 13 ਦੇ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਆ। ਗੁੱਡੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਤੇ ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਆ। 2012 ਮਾਡਲ ਦੀ ਡਿਮਾਂਡ 3,95,000 ਰੁਪਈਆ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ, 14 ਦੇ ਟਾਇਰਾਂ 'ਚ ਹੈ ਜੀ। ਮਾਡਲ ਇਹ 15 ਜੀ, 4,45,000 ਰੁਪਈਆ ਮਾਲਕ ਦੀ ਡਿਮਾਂਡ। ਸਾਈਡ ਗੇਅਰ ਹੈ ਜੀ ਤੇ 3 ਸਪੀਡ, ਸ਼ਾਇਦ ਇਹ 3 ਸਪੀਡ ਨਹੀਂ ਹੋਣਾ ਜੀ, ਦੇਖ ਕੇ ਤੁਹਾਨੂੰ ਦੱਸ ਦਿਆਂ ਕਿਉਂਕਿ 19 ਚ 3 ਸਪੀਡ ਆਏ ਆ। ਹਾਂ, ਇਹ 2 ਸਪੀਡ ਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ ਚੰਗੀ ਤਰ੍ਹਾਂ ਵੀਡੀਓ 'ਚ।
ਉਸ ਦੇ ਨਾਲ ਆ ਗਿਆ ਜੀ PB 13 farm 98 model, 1,75,000 ਰੁਪਈਆ ਡਿਮਾਂਡ ਆ। ਫਾਰਮ 45 ਹੈ ਜੀ ਇਹ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਾਇਰ ਬਿਲਕੁਲ ਸਾਫ਼ ਆ ਜੀ, 13 ਦੇ ਟਾਇਰਾਂ 'ਚ। 98 ਮਾਡਲ ਦੀ ਡਿਮਾਂਡ 1,75,000 ਤੁਹਾਨੂੰ ਅਸੀਂ ਦੱਸ ਹੀ ਦਿੱਤਾ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ 60 RX ਹੈ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਪੋਲੋ ਕੰਪਨੀ ਦੇ ਟਾਇਰ ਆ, 16 ਦੇ ਟਾਇਰਾਂ 'ਚ ਟਰੈਕਟਰ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਸਪੀਡ ਵੀ ਤੁਹਾਨੂੰ ਦੱਸ ਦਿੰਦੇ ਜੀ, 3 ਸਪੀਡ, 2015 ਮਾਡਲ ਹੈ ਜੀ।
ਹੈਲੋ।
5,25,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਟਰੈਕਟਰ ਦੇਖਣ 'ਚ ਪੂਰਾ ਹੀ ਸਾਫ਼ ਹੈ ਜੀ।
ਕੀ ਪਾਉ?
ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 605 ਆ ਨੋਵੋ ਅਰਜਨ ਵਾਲਿਆਂ ਦਾ। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਇਹਦੇ 16 ਦੇ ਹੀ ਹੋਣਗੇ, MRF ਦੇ ਟਾਇਰ ਆ, 16 9 28 ਸਾਈਜ਼ ਆ। ਕੰਡੀਸ਼ਨ ਸਾਫ਼ ਹੈ ਜੀ ਟਾਇਰਾਂ ਦੀ। 2014 ਮਾਡਲ ਆ, 4,75,000 ਰੁਪਈਆ ਡਿਮਾਂਡ ਆ ਮਾਲਕ ਦੀ। ਉਹਦੇ ਨਾਲ ਆ ਗਿਆ ਜੀ ਫਾਰਮ 6055, ਹਰਿਆਣਾ ਨੰਬਰ ਹੈ ਜੀ, 2014 ਮਾਡਲ ਆ, 4,25,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ, 14 ਦੇ ਟਾਇਰਾਂ 'ਚ ਹੈ ਟਰੈਕਟਰ, ਬਿਲਕੁਲ ਸਾਫ਼ ਟਰੈਕਟਰ ਹੈ। ਲਓ ਜੀ, ਉਸ ਦੇ ਨਾਲ ਆ ਗਿਆ ਸਵਰਾਜ 735, 2,20,000 ਰੁਪਈਆ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਆ, 12 ਦੇ ਟਾਇਰਾਂ 'ਚ ਆ। 2003 ਮਾਡਲ ਆ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਪੰਪ ਵੀ ਜੋ ਇਹਦਾ ਬਾਹਰ ਆ ਜੀ। ਉਹਦੇ ਨਾਲ ਇੱਕ ਹੋਰ ਆ ਗਿਆ ਜੀ ਸੋਨਾ, ਇਹ ਸੌਰੀ, ਇਹ 744 2000 ਮਾਡਲ ਆ ਪੂਰਾ, 2,32,000 ਰੁਪਈਆ ਡਿਮਾਂਡ ਆ। ਡਬਲ ਕਲੱਚ ਆ, ਜੇਕੇ ਦੇ ਟਾਇਰਾਂ 'ਚ, 13 ਦੇ ਟਾਇਰ ਆ। ਉਹਦੇ ਨਾਲ ਇੱਕ 744 ਹੋਰ ਆ ਗਿਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, 2010 ਮਾਡਲ ਆ, 3,25,000 ਰੁਪਈਆ ਡਿਮਾਂਡ ਆ। ਇਹ MRF ਦੇ ਟਾਇਰਾਂ 'ਚ ਹੈ, ਇਹ 14 ਦੇ ਟਾਇਰਾਂ 'ਚ ਹੈ ਜੀ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ, ਰੰਗ ਰੋਗਨ ਦਾ ਸਾਫ਼ ਆ। 2010 ਦੀ ਡਿਮਾਂਡ 3.25। ਹਾਂਜੀ, ਉਹਦੇ ਨਾਲ ਇੱਕ ਸਵਰਾਜ 744 ਹੋਰ ਆ ਜੀ, ਇਹ 14 ਮਾਡਲ ਹੈ ਜੀ। ਇਹ 3,75,000 ਰੁਪਈਆ ਡਿਮਾਂਡ ਆ ਜੀ। ਰੰਗ ਰੋਗਨ ਦਾ ਟਰੈਕਟਰ ਇਹ ਵੀ ਪੂਰਾ ਹੀ ਸਾਫ਼ ਆ ਜੀ ਤੇ ਟਾਇਰਾਂ ਦੀ ਕੰਡੀਸ਼ਨ ਜੋ ਇਸ ਦੀ 50 ਕੁ ਪੈਸੇ ਕਹਿ ਸਕਦੇ ਜੀ ਆਪਾਂ। ਉਹਦੇ ਨਾਲ ਆ ਗਿਆ ਫਾਰਮ 60, 2002 ਮਾਡਲ ਹੈ ਜੀ, 2,55,000 ਰੁਪਈਆ ਡਿਮਾਂਡ ਆ, 50 ਕੁ ਪੈਸੇ ਟਾਇਰ ਆ ਜੀ ਇਸ ਟਰੈਕਟਰ ਦੇ, ਰੰਗ ਰੋਗਨ ਦਾ ਸਾਫ਼ ਹੈ। ਉਹਦੇ ਨਾਲ ਤੁਹਾਨੂੰ ਆਹ ਵਾਲਾ ਹੀ ਤੇ ਆਇਸ਼ਰ, ਉਹ ਮੈਸੀ ਤੇ ਆਇਸ਼ਰ ਹੀ ਸੋਨਾਲੀਕਾ ਆ ਗਈ 35 ਦਾ, ਹਰਿਆਣਾ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। 2008 ਮਾਡਲ ਆ ਜੀ, 2,70,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਆਇਸ਼ਰ 551, ਬਿਲਕੁਲ ਸਾਫ਼ ਟਾਇਰਾਂ 'ਚ ਆ ਜੀ, 14 ਦੇ ਟਾਇਰਾਂ 'ਚ ਆ। 2021 ਮਾਡਲ ਆ ਜੀ, 5,60,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਮੈਸੀ 9000, 2018 ਮਾਡਲ ਆ, 5,40,000 ਰੁਪਈਆ ਡਿਮਾਂਡ ਇਹਦੀ ਹੈ ਜੀ।
ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ ਜੀ, ਤੁਸੀਂ ਦੇਖ ਸਕਦੇ ਆ ਕੰਪਨੀ ਦੇ ਟਾਇਰ ਆ JK ਦੇ ਬਿਲਕੁਲ। ਟਰੈਕਟਰ ਪੂਰਾ ਹੀ ਵੇਖਣ ਚ ਸਾਫ਼ ਹੈ। ਬਾਪੂ ਜੀ, ਨੰਬਰ ਦੱਸਿਓ ਆਪਣਾ ਮੋਬਾਈਲ ਨੰਬਰ।
ਨੰਬਰ ਹੈ 94784 55251।
94784 56251। ਤੇ ਪਿੰਡ ਕਿਹੜਾ ਜੀ?
ਪਿੰਡ ਫੁੱਲੋਂ ਮਿੱਠੀ, ਜ਼ਿਲ੍ਹਾ ਬਠਿੰਡਾ।
ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ ਜੀ।
ਉਹ ਟਰੈਕਟਰ 350 ਘੰਟੇ ਚੱਲਿਆ ਸੀ।
ਠੀਕ ਹੈ ਜੀ, 350 ਘੰਟੇ ਚੱਲਿਆ ਜੀ। ਤੇ ਆਹ ਟਰੈਕਟਰ ਜੀ 2018 ਮਾਡਲ, ਟਾਇਰ ਇਹਦੇ ਵੀ ਨਵੇਂ ਆ ਬਿਲਕੁਲ ਜੀ।
ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ। ਲਓ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਦੋਵੇਂ ਟਰੈਕਟਰ ਆ। ਆਪਾਂ ਨੰਬਰ ਬੋਲਤਾ ਮਾਲਕ ਦਾ, ਜੇ ਕਿਸੇ ਨੂੰ ਇਹ ਟਰੈਕਟਰ ਪਸੰਦ ਆਵੇ ਤਾਂ ਵੀਡੀਓ 'ਚ ਨੰਬਰ ਲੈ ਕੇ ਤੁਸੀਂ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ।